ਪੂਰੀ ਦੁਨੀਆ ਦੇ ਵਿੱਚ ਅੱਜ ਨਿਊ ਇਅਰ ਦਾ ਜਸ਼ਨ ਮਨਾਇਆ ਜਾਣਾ ਤੇ ਇਸ ਵਕਤ ਅਸੀਂ ਜਲੰਧਰ ਦੀ ਪੀਪੀਆਰ ਮਾਰਕੀਟ ਦੇ ਵਿੱਚ ਆ, ਜਿਹੜੀ ਪੂਰੀ ਰੌਣਕ ਮੇਲੇ ਵਾਲੀ ਇਹ ਮਾਰਕੀਟ ਰਹਿੰਦੀ ਆ, ਜਿੱਥੇ ਨੌਜਵਾਨ ਆ ਕੇ ਜਸ਼ਨ ਮਨਾਉਂਦੇ ਆ। ਇਸ ਤੋਂ ਪਹਿਲਾਂ ਕਿ ਲੋਕ ਆ ਕੇ ਜਸ਼ਨ ਮਨਾਉਣ, ਜਸ਼ਨ ਕਿਵੇਂ ਮਨਾਉਣ, ਪੰਜਾਬ ਪੁਲਿਸ ਨੇ ਪੂਰੀ ਤਿਆਰੀ ਕੀਤੀ ਹੋਈ ਹੈ, ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਕਿਉਂਕਿ ਇਸ ਮੌਕੇ ਕਦੀ ਕਦਾਈ ਲੜਾਈ ਝਗੜੇ ਦੀਆਂ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ। ਪਰ ਪੰਜਾਬ ਪੁਲਿਸ ਦੇ ਵੱਲੋਂ ਜਲੰਧਰ ਦੇ ਵਿੱਚ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਕਿਵੇਂ ਮੈਨੇਜ ਕੀਤਾ ਗਿਆ ਹੈ, ਸਾਰੀ ਗੱਲਬਾਤ ਤੁਹਾਨੂੰ ਅਸੀਂ ਥਾਣੇਦਾਰ ਸਾਹਿਬ ਨਾਲ ਗੱਲ ਕਰਕੇ ਸੁਣਾਵਾਂਗੇ। ਅਤੇ ਅਨਾਉਂਸਮੈਂਟਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ ਕੋਈ ਵੀ ਰੋਡ ਦੇ ਉੱਪਰ ਵਹੀਕਲ ਨਾ ਲਾਇਆ ਜਾਵੇ। ਆਮ ਤੌਰ ਤੇ ਇਸ ਮਾਰਕੀਟ ਦੇ ਵਿੱਚ ਰੋਡ ਦੇ ਉੱਪਰ ਵਹੀਕਲ ਲਾ ਕੇ ਲੋਕ ਮਾਰਕੀਟ ਦੇ ਵਿੱਚ ਜਾਂਦੇ ਸੀ, ਪਰ ਅੱਜ ਇਸ ਤਰੀਕੇ ਦਾ ਨਹੀਂ ਹੈਗਾ। ਆ ਦੇਖੋ ਕਿ ਐਂਟਰੀ ਗੇਟ ਜਿਹੜਾ ਵਾ ਉਹ ਬਣਾਇਆ ਹੋਇਆ ਤੇ ਪੂਰੇ ਜਿਹੜੇ ਆ ਲਾਮ ਲਸ਼ਕਰ ਪੂਰਾ ਲਗਾਇਆ ਹੋਇਆ। ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਸਾਰੀ ਦੁਨੀਆ ਨੇ ਅੱਜ ਜਸ਼ਨ ਮਨਾਉਣਾ, ਨੌਜਵਾਨ ਇੱਥੇ ਵੀ ਆਉਣਗੇ ਜਸ਼ਨ ਮਨਾਉਣ ਦੇ ਲਈ। ਕੀ ਉਹਨਾਂ ਦੀਆਂ ਗੱਡੀਆਂ ਨੂੰ ਮਨਾਹੀ ਹੈ ਕਿ ਜਾਂ ਲੋਕਾਂ ਨੂੰ ਵੀ ਇੱਥੇ ਆਉਣ ਦੀ ਮਨਾਹੀ ਹੈ?
ਨਹੀਂ, ਲੋਕਾਂ ਨੂੰ ਆਉਣ ਦੀ ਮਨਾਹੀ ਨਹੀਂ ਹੈਗੀ, ਸਿਰਫ ਗੱਡੀਆਂ ਕਰਕੇ ਜਾਮ ਲੱਗ ਜਾਂਦਾ ਇੱਕ ਤਾਂ, ਇੱਕ ਰਸ਼ ਹੋ ਜਾਂਦਾ, ਪਾਰਕਿੰਗ ਦੀ ਪ੍ਰੋਬਲਮ ਆ ਜਾਂਦੀ ਹੈ ਜੀ।
ਹਾਂਜੀ ਜੀ।
ਬਾਕੀ ਕੋਈ ਕਿਸੇ ਨੂੰ ਰੋਕ ਨਹੀਂ ਹੈਗੀ ਜੀ। ਹਾਂਜੀ,
ਅੱਛਾ, ਕੋਈ ਤਿਆਰੀ ਵੀ ਕੀਤੀ ਗਈ ਹੈ? ਕਈ ਵਾਰੀ ਹੁੰਦਾ ਵੀ ਕਈ ਲੋਕ ਹੁੱਲੜਬਾਜ਼ੀ ਵੀ ਕਰਦੇ ਨੇ, ਉਹਨਾਂ ਦੇ ਲਈ ਤੁਹਾਡੇ ਵੱਲੋਂ ਕੀ ਤਿਆਰੀ ਹੈ?
ਤਿਆਰੀ ਸਾਡੀ ਪੂਰੀ ਪ੍ਰੋਪਰ ਤਿਆਰੀ ਹੈ ਜੀ।
ਹਾਂ
ਸੀਪੀ ਸਾਹਿਬ ਦੇ ਹੁਕਮ ਨੇ, ਕੋਈ ਹੱਲਾ ਗੁੱਲਾ ਨਹੀਂ ਹੋਣ ਦਿਆਂਗੇ ਆਪਾਂ ਜੀ, ਕੋਈ ਲੜਾਈ ਝਗੜਾ ਨਹੀਂ ਹੋਣ ਦਿਆਂਗੇ ਜੀ।
ਹਾਂ,
ਫੋਰਸ ਆਪਣੇ ਕੋਲ ਵਾਧੂ ਹੈ, 4-5 ਨਾਕੇ ਪਿੱਛੇ ਲੱਗੇ ਹੋਏ ਨੇ ਜੀ।
ਅੱਛਾ ਜੀ।
ਠੀਕ ਹੈ ਜੀ।
ਹਾਂ, ਮਤਲਬ ਵੀ ਉਹਨਾਂ ਨੂੰ ਮੈਸੇਜ ਵੀ ਆ ਵੀ ਜਿਹੜੇ ਲੋਕ,
ਹਾਂ, ਜੇ ਕੋਈ ਗਲਤ ਹਰਕਤ ਕਰੂਗਾ ਉਹ 'ਤੇ ਕਾਰਵਾਈ ਕਰਾਂਗੇ ਪ੍ਰੋਪਰ ਜੀ, ਆਪਾਂ ਕਿਸੇ ਨੂੰ ਸਪੇਅਰ ਨਹੀਂ ਕਰਾਂਗੇ ਆਪਾਂ ਜੀ।
ਹਾਂ, ਉਹਦਾ ਮੁੱਢਲੀਆਂ ਹਦਾਇਤਾਂ ਕੀ ਨੇ ਕਿ ਜੇ ਕੋਈ ਆਰਾਮ ਨਾਲ ਆਉਂਦਾ, ਆਪਣਾ ਜਸ਼ਨ ਮਨਾਉਂਦਾ, ਖਾਂਦਾ ਪੀਂਦਾ, ਉਹਦਾ ਕੋਈ ਮਨਾਹੀ ਨਹੀਂ?
ਜੀ ਉਹਨੂੰ ਕੋਈ ਮਨਾਹੀ ਨਹੀਂ ਹੈਗੀ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਹੁੰਦੀਆਂ ਜੀ, ਉਹਦੇ ਕਰਕੇ ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ।
ਹਾਂ ਹਾਂ
ਸਿਰਫ ਇਕੱਠ ਨਹੀਂ ਹੋਣ ਦੇਣਾ ਆਪਾਂ, ਕੋਈ ਹੱਲਾ ਗੋਲਾ ਨਹੀਂ ਹੋਣ ਦੇਣਾ ਜੀ।
ਹਾਂ
ਹੁੱਲੜਬਾਜੀ ਕਰਦੇ ਨੇ ਮਰੀਰ ਆ ਕੇ ਤਿੰਨ ਤਿੰਨ ਚੜ੍ਹ ਕੇ, ਉਹਨਾਂ ਨੂੰ ਰੋਕਣ ਵਾਸਤੇ ਆਪਾਂ ਬੈਰੀਕੇਡਿੰਗ ਕੀਤੀ ਸਾਰੀ।
ਹਾਂ। ਅੱਛਾ, ਕਈ ਵਾਰੀ ਹੁੰਦਾ ਨਾ ਵੀ ਜਿਵੇਂ ਮੋਟਰਸਾਈਕਲ ਦੇ ਤਿੰਨ ਤਿੰਨ ਚਾਰ ਚਾਰ ਗੱਡੀਆਂ 'ਚ ਉੱਚੀ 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 ਆਵਾਜ਼ 'ਚ ਹੂਟਰ ਉਹ ਚਲਾਉਂਦੇ ਨੇ ਉਹ।
ਉਸੇ ਕਰਕੇ ਬੰਦ ਕਰਤਾ ਜੀ, ਗੱਡੀਆਂ ਪਹਿਲਾਂ ਹੀ ਬੰਦ ਕਰਤੀਆਂ ਆਪਾਂ ਐਡਵਾਂਸ ਜੀ।
ਹਾਂ
ਬਾਕੀ ਤਿੰਨ ਤਿੰਨ ਕੋਲ ਜਿਹੜਾ ਚੜੂਗਾ ਉੱਤੇ ਕਾਰਵਾਈ ਕਰਾਂਗੇ ਆਪਾਂ ਨਾਲ ਦੀ ਨਾਲ।
ਹਾਂ, ਇਹ ਫਿਰ ਮਾਰਕੀਟ ਵਾਲਿਆਂ ਨੇ ਤਾਂ ਨਹੀਂ ਇਤਰਾਜ਼ ਕੀਤਾ ਵੀ ਇਹ ਇਹੀ ਦਿਨ ਹੁੰਦਾ?
ਨਹੀਂ, ਕੋਈ ਇਤਰਾਜ਼ ਨਹੀਂ ਕਰਦੇ ਜੀ, ਸਾਡੇ ਨਾਲ ਨੇ ਸਾਰੇ, ਅਸੀਂ ਉਹਨਾਂ ਦੇ ਨਾਲ, ਉਹ ਸਾਡੇ ਨਾਲ ਆ ਜੀ।
ਅੱਛਾ, ਉਹ ਕੋਈ ਇਤਰਾਜ਼ ਨਹੀਂ ਕਰਦੇ।
ਨਹੀਂ, ਕੋਈ ਇਤਰਾਜ਼ ਨਹੀਂ ਹੈਗਾ ਜੀ।
ਠੀਕ ਹੈ। ਤੇ ਹੋਰ ਜਿਵੇਂ ਮੰਨ ਲਓ ਵੀ ਇੱਥੋਂ ਗੱਡੀਆਂ ਫਿਰ ਲਾਉਣਗੇ ਕਿੱਥੇ ਲੋਕ, ਜਿਨ੍ਹਾਂ ਨੇ ਇੱਧਰ ਮਾਰਕੀਟ 'ਚ ਖਾਣ ਪੀਣ ਆਉਣਾ, ਉਹ ਆਪਣੀਆਂ ਗੱਡੀਆਂ ਪਾਰਕ ਕਿੱਥੇ?
ਉਹ ਗੱਡੀਆਂ ਪਿੱਛੇ ਲਾਉਣਗੇ ਜੀ, ਆ ਪਿੱਛੇ ਜਗ੍ਹਾ ਹੈਗੀ ਇੱਧਰ, ਬਾਕੀ ਬੇਸਮੈਂਟ ਬਣੀ ਉਧਰਲੇ ਪਾਸੇ, ਬੇਸਮੈਂਟ ਚ ਲਾਉਣਗੇ ਜੀ।
ਅੱਛਾ ਜੀ, ਅੱਛਾ, ਉਹ ਸਾਰੀ ਹੈਗੀ।
ਬੇਸਮੈਂਟ ਹੈਗੀ ਉਹ ਅੱਗੇ ਜਾ ਕੇ ਜੀ। ਹਾਂ।
ਹਾਂ, ਠੀਕ ਹੈ ਬਾਈ ਜੀ, ਠੀਕ ਹੈ। ਤਾਂ ਦੇਖੋ ਵੀ ਜਦੋਂ ਅਸੀਂ ਆਮ ਦਿਨਾਂ ਦੇ ਵਿੱਚ ਇਸ ਪੀਪੀਆਰ ਮਾਰਕੀਟ ਦੇ ਵਿੱਚ ਆਉਂਦੇ ਆ ਤੇ ਇਸ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਰਹਿੰਦੀ ਆ, ਗੱਡੀਆਂ ਬਹੁਤ ਲੱਗੀਆਂ ਰਹਿੰਦੀਆਂ ਨੇ, ਪਰ ਅੱਜ ਪੰਜਾਬ ਪੁਲਿਸ ਦੇ ਵੱਲੋਂ ਨਿਊ ਇਅਰ ਦੇ ਜਸ਼ਨ ਨੂੰ ਲੈ ਕੇ ਜਿਹੜਾ ਵਾ ਉਹ ਤਿਆਰੀਆਂ ਕੀਤੀਆਂ ਗਈਆਂ ਨੇ। ਮਾਰਕੀਟ ਵਾਲੇ ਲੋਕ ਵੀ ਹੈਗੇ ਨੇ ਸਾਡੇ ਨਾਲ। ਬਾਈ ਜੀ, ਤੁਹਾਡੇ ਵੱਲੋਂ ਤਿਆਰੀਆਂ ਪੂਰੀਆਂ ਅੱਜ ਜਸ਼ਨ ਦੀਆਂ ਕੀਤੀਆਂ ਹੋਣਗੀਆਂ, ਪਰ ਇਹ ਕਹਿੰਦੇ ਆ ਵੀ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਗੱਡੀਆਂ ਨਹੀਂ ਅੰਦਰ ਆਉਣ ਦੇਣੀਆਂ। ਮੈਨੂੰ ਲੱਗਦਾ ਵੀ ਘਾਟੇ ਵਾਲੀ ਗੱਲ ਨਹੀਂ ਕੀ?
ਨਹੀਂ ਨਹੀਂ, ਨੋ ਵਹੀਕਲ ਜ਼ੋਨ 2-3 ਸਾਲ ਤੋਂ ਚੱਲ ਰਿਹਾ ਜੀ। ਪਾਰਕਿੰਗ ਸਾਹਮਣੇ ਪਾਸੇ ਹੈਗੀ ਬਹੁਤ, ਉਹਦੇ ਨਾਲ ਨਾ ਆਉਣ ਕਰਕੇ ਕਰਾਊਡ ਵੀ ਅੱਛਾ ਰਹਿੰਦਾ ਤੇ ਚੰਗੀ ਗੱਲ ਹੈ ਜੀ ਜੇ ਪੈਦਲ ਹੀ ਆਉਣ ਦੁਨੀਆ ਤੇ ਇੰਜੋਏ ਵੀ ਹੋ ਜੀ।
ਅੱਛਾ, ਤੁਹਾਡੀ ਇੱਥੇ ਤੁਹਾਡੀ ਆਪਣੀ ਦੁਕਾਨ ਹੈ ਜੀ?
ਹਾਂਜੀ, ਮੇਰੀ ਆਪਣੀ ਹੈ ਜੀ।
ਮਤਲਬ ਤੁਸੀਂ ਖੁਸ਼ ਹੋ ਵੀ ਜੇ ਇੱਧਰ ਗੱਡੀਆਂ ਨਹੀਂ ਆਉਂਦੀਆਂ ਤੇ ਲੋਕ ਪੈਦਲ ਆਉਣ, ਯਾਤਰਾ ਆਪਣੀ ਕਰਕੇ ਜਾਂ ਜਸ਼ਨ ਮਨਾ ਕੇ ਚਲੇ ਜਾਣ,
ਬਿਲਕੁਲ ਜੀ ਬਿਲਕੁਲ, ਕਰਾਊਡ ਵਧੀਆ ਰਹੇਗਾ।
ਕਰਾਊਡ ਵਧੀਆ ਰਹੇਗਾ। ਠੀਕ ਹੈ, ਤਾਂ ਇਹ ਪੀਪੀਆਰ ਮਾਰਕੀਟ ਆ। ਆਮ ਤੌਰ ਤੇ ਕਈ ਵਾਰੀ ਇੱਥੋਂ ਲੜਾਈ ਝਗੜੇ ਦੀਆਂ ਵੀ ਖਬਰਾਂ ਨਿਕਲ ਕੇ ਆਉਂਦੀਆਂ ਵਾ, ਪਰ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਨੇ ਨੋ ਵਹੀਕਲ ਜ਼ੋਨ ਇੱਥੇ ਐਲਾਨ ਦਿੱਤਾ ਕਿ ਇੱਥੇ ਕੋਈ ਵੀ ਗੱਡੀ ਨਹੀਂ ਆਏਗੀ। ਤਾਂ ਪੰਜਾਬ ਪੁਲਿਸ ਦੇ ਹੋਰ ਵੀ ਸੀਨੀਅਰ ਅਧਿਕਾਰੀ ਇੱਥੇ ਆ ਰਹੇ ਨੇ, ਆਪਾਂ ਕੋਸ਼ਿਸ਼ ਕਰਦੇ ਉਹਨਾਂ ਨਾਲ ਵੀ ਗੱਲਬਾਤ ਕਰੀਏ ਕਿ ਲਗਾਤਾਰ ਜਿਹੜੀ ਹੈ ਉਹ ਮੁਸਤੈਦੀ ਅਤੇ ਸੁਰੱਖਿਆ ਜਿਹੜੀ ਹੈ, ਪੂਰੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਮੈਮ, ਤੁਸੀਂ 2 ਮਿੰਟ ਸਾਨੂੰ ਦੇ ਦਿਓ।
ਹਾਂ, ਮੈਂ ਇੱਕ ਮਿੰਟ ਸਾਰਾ ਅਰੇਂਜ ਕਰਾ ਕੇ ਨਾ ਫਿਰ ਮੈਂ ਕਰ।
ਇੰਨਾ ਕੁ ਦੱਸ ਦਿਓ ਵੀ ਅਰੇਂਜਮੈਂਟ ਕਿਸ ਤਰੀਕੇ ਦੇ ਨੇ ਜਸ਼ਨ ਨੂੰ ਲੈ ਕੇ?
ਤੁਹਾਡੇ ਸਾਹਮਣੇ ਬਹੁਤ ਵਧੀਆ ਨੇ, ਮੈਂ ਕਰਦੀ ਤੁਹਾਡੇ ਨਾਲ।
ਲੋਕ ਕੋਆਪਰੇਟ ਕਰ ਰਹੇ ਨੇ?
ਬਿਲਕੁਲ ਪੂਰਾ ਕਰ ਰਹੇ ਨੇ।
ਠੀਕ ਹੈ, ਠੀਕ ਹੈ। ਤਾਂ ਇਹ ਦੇਖੋ ਕੀ ਕਹਿੰਦੇ ਕਿ ਲੋਕ ਕੋਆਪਰੇਟ ਵੀ ਕਰ ਰਹੇ ਨੇ। ਦੇਖੋ, ਜਿਹੜੀਆਂ ਵੀ ਗੱਡੀਆਂ ਪੁਲਿਸ ਦੀਆਂ ਆ ਰਹੀਆਂ ਨੇ, ਉਧਰੋਂ ਜਿਹੜੇ ਬੈਰੀਗੇਡ ਨੇ ਉਹ ਪੂਰੀ ਤਰ੍ਹਾਂ ਹੁਣ ਲਗਾ ਦਿੱਤੇ ਗਏ ਨੇ, ਪੂਰੀ ਮੁਸਤੈਦੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ, ਕਿਉਂਕਿ ਜਿਉਂ-ਜਿਉਂ ਸਮਾਂ ਬੀਤ ਰਿਹਾ ਤਿਉਂ-ਤਿਉਂ ਗੱਡੀਆਂ ਜਿਹੜੀਆਂ ਨੇ ਉਹ ਇੱਧਰ ਨੂੰ ਆਉਣੀਆਂ ਸ਼ੁਰੂ ਹੋ ਜਾਣੀਆਂ ਨੇ ਮੁੰਡਿਆਂ ਦੀਆਂ, ਜਿਨ੍ਹਾਂ ਨੇ ਜਸ਼ਨ ਮਨਾਉਣਾ, ਤੇ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦੇ ਵੱਲੋਂ ਤਿਆਰੀ ਜਿਹੜੀ ਹੈ ਉਹ ਖਿੱਚ ਲਿੱਤੀ ਗਈ ਆ। ਤਾਂ ਹੁਣ ਦੇਖੋ ਕਿ ਇੱਥੇ ਪੂਰੀ ਤਰ੍ਹਾਂ ਜਿਹੜੇ ਆ ਬੈਰੀਗੇਡ ਕਰ ਦਿੱਤੇ ਆ ਕਿ ਜੇਕਰ ਕੋਈ ਹੱਲਾ ਗੁੱਲਾ ਇੱਥੇ ਆ ਕੇ ਕੋਈ ਕਰੇਗਾ ਤਾਂ ਉਸ ਨੂੰ ਬਖਸ਼ਿਆ ਵੀ ਨਹੀਂ ਜਾਵੇਗਾ, ਪਰ ਜੇ ਕੋਈ ਪਿਆਰ ਦੇ ਨਾਲ ਆ ਕੇ ਇੱਥੇ ਪੈਦਲ ਆਪਣੀ ਜਸ਼ਨ ਮਨਾਉਂਦਾ, ਖਾਂਦਾ ਪੀਂਦਾ, ਤੇ ਉਹਨੂੰ ਐਪਰੀਸ਼ੀਏਟ ਕੀਤਾ ਜਾਊਗਾ, ਉਸ ਨੂੰ ਕੁਝ ਵੀ ਨਹੀਂ ਕਿਹਾ ਜਾਊਗਾ। ਪਰ ਜੇ ਕੋਈ ਹੱਲਾ ਗੁੱਲਾ ਜਾਂ ਫਿਰ ਕੋਈ ਵੱਡੇ ਉੱਚੀ ਗਾਣੇ ਜਾਂ ਫਿਰ ਕਿਤੇ ਲੜਾਈ ਝਗੜੇ ਜਾਂ ਕਿਤੇ ਇਕੱਠ ਕਰਕੇ ਖੜੇਗਾ, ਪੰਜਾਬ ਪੁਲਿਸ ਉਹਨਾਂ ਦੇ ਲਈ ਵੀ ਤਿਆਰ ਬਰ ਤਿਆਰ ਖੜੀ ਹੈ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, daily post punjabi.